ਉਤਸ਼ਾਹ ਦੇ ਰੂਪ ਵਿੱਚ ਬਹੁਤ ਹੀ ਉਤਸ਼ਾਹ ਦੇ ਸਾਥ ਸ੍ਰੀ ਹੇਮਕੁੰਟ ਸਾਹਿਬ ਵਿਖੇ ਨਤਮਸਤਕ ਹੋਈ ਹੈ। ਸੋ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਉਹ ਜਗ੍ਹਾ ਕਿਹੜੀ ਹੈ ਜਿਸ ਬਾਰੇ ਗੁਰੂ ਸਾਹਿਬ ਨੇ ਆਪ ਵਰਣਨ ਕੀਤਾ ਹੈ ਕਿ ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਸੋ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਕਰਨ ਦੇ ਵਿੱਚ ਟਰਸਟ ਵੱਲੋਂ, ਸੇਵਾਦਾਰਾਂ ਵੱਲੋਂ, ਖਾਸ ਕਰ ਨਾਈਨ ਬ੍ਰਿਗੇਡ ਦੇ ਅੰਡਰ ਆਉਂਦੀ ਆਰਮੀ ਦੀ ਫੀਲਡ ਕੰਪਨੀ ਚਾਰ ਸੌ ਅਠਾਰਾਂ ਇੰਡੀਪੈਂਡੈਂਟ ਇੰਜੀਨੀਅਰ ਦਾ ਪਿਛਲੇ ਕਈ ਸਾਲਾਂ ਤੋਂ ਬਹੁਤ ਵੱਡਾ ਯੋਗਦਾਨ ਹੈ। ਇਹ ਜਿਹੜੇ ਰਸਤੇ ਤੁਸੀਂ ਦੇਖ ਰਹੇ ਹੋ ਜਾਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਆਪ ਜੀ ਵਿਸ਼ਰਾਮ ਕਰਦੇ ਹੋ, ਲੰਗਰ ਪਾਣੀ ਛਕਦੇ ਹੋ, ਇਹ ਸਾਰਾ ਕੁਝ ਅਰੇਂਜਮੈਂਟ ਕਰਨ ਦੇ ਵਿੱਚ, ਅਰੇਂਜਮੈਂਟ ਕਰਨ ਦੇ ਪਿੱਛੇ ਇੱਕ ਬਹੁਤ ਵੱਡੀ ਘਾਲਣਾ ਹੁੰਦੀ ਹੈ, ਜਿਹੜੀ ਹਰ ਸਾਲ ਟਰਸਟ ਨੂੰ, ਸੇਵਾਦਾਰਾਂ ਨੂੰ, ਆਰਮੀ ਨੂੰ ਕਰਨੀ ਪੈਂਦੀ ਹੈ। ਲਗਭਗ ਫਰਵਰੀ ਮਾਰਚ ਦੇ ਪਹਿਲੇ ਹਫ਼ਤੇ ਤੋਂ, ਫਰਵਰੀ ਦੇ ਲਾਸਟ ਮਾਰਚ ਦੇ ਪਹਿਲੇ ਹਫ਼ਤੇ ਤੋਂ ਰਸਤੇ ਦੀਆਂ ਰੈਕੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਅਨੁਮਾਨ ਲਗਾਓ ਵੀ ਗੋਬਿੰਦ ਘਾਟ ਤੋਂ ਚਾਰ ਕਿਲੋਮੀਟਰ ਅੱਗੇ ਤੋਂ ਬਰਫ਼ ਸ਼ੁਰੂ ਹੋ ਜਾਂਦੀ ਹੈ, ਗੋਬਿੰਦ ਧਾਮ ਤਾਂ ਬਹੁਤ ਦੂਰ ਦੀ ਗੱਲ ਹੈ। ਉਪਰੰਤ ਦੋ ਤਿੰਨ ਰੈਕੀਆਂ ਕਰਨ ਦੇ ਬਾਵਜੂਦ ਵਾਹਿਗੁਰੂ ਬਖਸ਼ਿਸ਼ ਕਰਦਾ ਹੈ ਕਿ ਵਿਸਾਖੀ ਤੋਂ ਚੰਦ ਦਿਨਾਂ ਬਾਅਦ ਆਪ ਜੀ ਸੋਸ਼ਲ ਮੀਡੀਆ ਰਾਹੀਂ, ਨਿਊਜ਼ ਰਾਹੀਂ ਦੇਖਦੇ ਹੋਵੋਗੇ ਕਿ ਭਾਰਤੀ ਫੌਜ ਦੇ ਜਵਾਨ ਔਰ ਸੇਵਾਦਾਰ ਹੇਮਕੁੰਟ ਸਾਹਿਬ ਪਹੁੰਚ ਜਾਂਦੇ ਆ, ਔਰ ਉਦੋਂ ਪਹੁੰਚਦੇ ਆ ਜਦੋਂ ਚਾਰ ਕਿਲੋਮੀਟਰ ਦਾ ਕੋਈ ਰਸਤਾ ਹੀ ਨਹੀਂ ਹੁੰਦਾ। ਸੋ ਗੁਰੂ ਦੀ ਬਖਸ਼ਿਸ਼ ਹੈ।